Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੀ ਅੰਮ੍ਰਿਤਪਾਲ ਸਿੰਘ ਤੇ ਸਖਤ ਟਿੱਪਣੀ ਜਿਹੜੀ ਹੈ ਉਹ ਆਪਾਂ ਦੇਖ ਸਕਦੇ ਹਾਂ। ਆਪਾਂ ਉਹ ਕੁਝ ਬੇਨਤੀਆਂ ਉਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਰਵਨੀਤ ਸਿੰਘ ਬਿੱਟੂ ਨੇ ਇੱਕ ਵੱਡੀ ਜਿਹੜੀ ਟਿੱਪਣੀ ਕੀਤੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੈ ਕੇ। ਅੰਮ੍ਰਿਤਪਾਲ ਦੇਸ਼ ਨੂੰ ਤੋੜਨ ਦੀ ਗੱਲ ਕਰੂ ਤਾਂ ਡਿਬਰੂਗੜ੍ਹ ਤੋਂ ਕਿਸੇ ਹੋਰ ਗੜ੍ਹ 'ਚ ਵੀ ਹੋ ਸਕਦੇ ਨੇ। ਜੇਕਰ ਅੰਮ੍ਰਿਤਪਾਲ ਦੇਸ਼, ਕਾਨੂੰਨ ਤੇ ਸੰਵਿਧਾਨ ਨੂੰ ਮੰਨੂਗਾ, ਉਸ ਲਈ ਜਗ੍ਹਾ ਬਾਹਰ ਦੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਦੇਸ਼ ਦੀ ਗੱਲ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਗੱਲ ਕਰਨੀ ਹੈ, ਫਿਰ ਉਹਨੂੰ ਡਿਬਰੂਗੜ੍ਹ ਤੋਂ ਅੱਗੇ ਕਿਸੇ ਹੋਰ ਗੜ੍ਹ ਦੇ ਵਿੱਚ ਵੀ ਜਾਣਾ ਪੈ ਸਕਦਾ ਹੈ। ਰਵਨੀਤ ਸਿੰਘ ਬਿੱਟੂ ਨੇ ਇਹ ਗੱਲ ਕਹੀ ਹੈ। ਚਲੋ ਇਸ ਗੱਲ ਦੇ ਨਾਲ ਆਪਾਂ ਥੋੜ੍ਹਾ ਜਿਹਾ ਸਹਿਮਤ ਹੋ ਕੇ ਵੇਖੀਏ। ਇਸ ਗੱਲ ਦੇ ਵਿੱਚ ਜਿਹੜੀ ਹੈ ਉਹ ਕੋਈ ਵੱਖਰੀ ਜਿਹੜੀ ਹੈ ਗੱਲ ਆਪਾਂ ਨਹੀਂ ਕਰ ਸਕਦੇ ਕਿ ਸੰਵਿਧਾਨ ਨੂੰ ਮੰਨਣਾ, ਸੰਵਿਧਾਨ ਦੀ ਸਹੁੰ ਵੀ ਚੁੱਕਣੀ ਪਊਗੀ, ਹੁਣ ਸਾਰਾ ਕੁਝ ਕਰਨਾ ਪਊਗਾ। ਇਸ ਗੱਲ ਦੇ ਵਿੱਚ ਕੋਈ ਜਿਹੜੀ ਹੈ ਉਹ ਦੋ ਰਾਹਾਂ ਵਾਲੀ ਗੱਲ ਤੇ ਹੈ ਨਹੀਂ। ਚਲੋ ਠੀਕ ਹੈ ਜੀ, ਸੰਵਿਧਾਨ ਨੂੰ ਮੰਨਣਾ ਪਊਗਾ, ਦੇਸ਼ ਨੂੰ ਇੱਕ ਕਰਨ ਦੀ ਗੱਲ ਕਰਨੀ ਪਊਗੀ, ਪਰ ਆਖਰ ਜੇ ਹੁਣ ਆਪਾਂ ਸਾਂਝੇ ਤੌਰ ਤੇ ਚੁਣੇ ਗਏ ਹਾਂ, ਮੈਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰਦਾ ਵੀ ਸਾਨੂੰ ਹਰ ਇੱਕ ਵਰਗ ਦੀ ਗੱਲ ਕਰਨੀ ਪਊਗੀ, ਹਰ ਇੱਕ ਏਜੰਡੇ ਦੀ ਗੱਲ ਕਰਨੀ ਪਊਗੀ। ਪਰ ਜੇ ਕਿਤੇ ਅਸੀਂ ਆਪਣੀਆਂ, ਪਹਿਲਾਂ ਅਸੀਂ ਆਜ਼ਾਦ ਸੀ, ਕੁਝ ਮਰਜ਼ੀ ਬੋਲ ਸਕਦੇ ਸੀ, ਪਰ ਹੁਣ ਅਸੀਂ ਚੁਣੇ ਗਏ ਹਾਂ, ਇੱਕ ਨੁਮਾਇੰਦੇ ਹਾਂ, ਹੁਣ ਸਾਨੂੰ ਕੁਝ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਪਊਗੀ ਵੀ ਆਹ ਗੱਲ ਦੇ ਨਾਲ ਕੋਈ ਵਿਵਾਦ ਖੜ੍ਹਾ ਨਾ ਹੋ ਜਾਏ, ਕਿਉਂਕਿ ਹੁਣ ਅਸੀਂ ਅਹੁਦੇਦਾਰ ਬਣ ਚੁੱਕੇ ਹਾਂ। ਰਵਨੀਤ ਬਿੱਟੂ ਨੇ ਚਲੋ ਇਹ ਗੱਲ ਕਹੀ, ਚਲੋ ਆਪਾਂ ਇਸ ਨੂੰ ਇੱਕ ਪਾਸੇ ਮੰਨੀਏ ਵੀ ਵਿਰੋਧੀ ਬੰਦੇ ਨੇ ਗੱਲ ਕਹੀ ਹੈ ਤੇ ਮਾੜੀ ਹੈ ਜੀ, ਚੰਗੀ ਨਹੀਂ ਹੈਗੀ, ਤੇ ਇਹ ਗੱਲ ਇਹ ਬੰਦੇ ਨੇ ਠੀਕ ਨਹੀਂ ਕਹੀ, ਪਰ ਉਹ ਬੰਦਾ ਮਾੜਾ ਹੋ ਸਕਦਾ, ਪਰ ਜਿਹੜੀ ਗੱਲ ਹੈ ਇਹ ਗੱਲ ਉਹਨੇ ਸਹੀ ਕਹੀ ਹੈ। ਇਹ ਗੱਲ ਜਿਹੜੀ ਹੈ ਇੱਕ ਆਪਾਂ ਵੇਖੀਏ ਵੀ ਇਹ ਵੱਡੀ ਧਮਕੀ ਵੀ ਹੈ। ਹਾਲਾਂਕਿ ਡਿਬਰੂਗੜ੍ਹ, ਇਹਦਾ ਮਤਲਬ ਡਿਬਰੂਗੜ੍ਹ ਦੇ ਵਿੱਚ ਇਹਨਾਂ ਦੀ ਤਰਫੋਂ ਰੱਖਿਆ ਗਿਆ ਜਾਂ ਜਾਣ ਬੁੱਝ ਕੇ ਰੱਖਿਆ ਗਿਆ, ਇਹ ਗੱਲ ਬਿਲਕੁਲ ਸਾਫ਼ ਹੋ ਗਈ। ਤੇ ਹਾਲਾਂਕਿ ਇਹ ਵੀ ਕਿਹਾ ਗਿਆ ਵੀ ਹੁਣ ਡਿਬਰੂਗੜ੍ਹ ਤੋਂ ਜਿਹੜਾ ਹੈ ਕਿਤੇ ਹੋਰ ਗੜ੍ਹ ਦੇ ਵਿੱਚ ਵੀ ਸ਼ਿਫਟ ਕੀਤਾ ਜਾ ਸਕਦਾ, ਇਹ ਕੋਈ ਮਤਲਬ ਨਹੀਂ, ਇਹ ਧਮਕੀ ਹੋਈ। ਪਰ ਮੈਂ ਇਸ ਗੱਲ ਨਾਲ ਸਹਿਮਤ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਗੇ। ਪਰ ਇੱਦਾਂ ਦੀਆਂ ਗੱਲਾਂ ਕਰਨੀਆਂ, ਧਮਕੀਆਂ ਦੇਣੀਆਂ, ਇਹ ਗੱਲ ਸਹੀ ਨਹੀਂ ਹੈਗੀ। ਸੋ ਹਾਲਾਂਕਿ ਠੀਕ ਹੈ, ਕੇਂਦਰੀ ਮੰਤਰੀ ਰਵਨੀਤ ਬਿੱਟੂ ਕਹਿੰਦੇ ਨੇ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗਾ, ਗਿਲਾ ਸ਼ਿਕਵਾ ਕਿਸੇ ਨਾਲ ਨਹੀਂ, ਔਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਗੱਲ ਵੀ ਕਰਾਂਗਾ, ਉਹ ਵੀ ਗੱਲ ਜ਼ਰੂਰੀ ਹੈ। ਤੇ ਚਲੋ ਉਸ ਗੱਲ ਨਾਲ ਅਸੀਂ ਸਹਿਮਤ ਹਾਂ। ਪਰ ਹਾਲਾਂਕਿ ਜੋ ਅੱਜ ਸਭ ਤੋਂ ਵੱਡਾ ਏਜੰਡਾ ਹੈ ਉਹ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਦਾ, ਉਹ ਗੱਲ ਜ਼ਰੂਰ ਹੋਵੇ। ਆ ਬਾਕੀ ਦੀਆਂ ਗੱਲਾਂ ਨੂੰ ਬਹੁਤ ਟਾਈਮ ਪਿਆ, ਉਹ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।